ਹਾਂਜੀ ਬੇਟਾ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਬੇਟਾ ਆਪਾਂ ਤੁਹਾਡਾ ਜਿਹੜਾ 20 ਤਰੀਕ ਨੂੰ ਪੇਪਰ ਹੋਇਆ ਉਹ ਹੱਲ ਕਰਾਂਗੇ, ਉਸ ਦਾ ਸੋਲੂਸ਼ਨ ਆ ਜਿਹੜਾ ਦੇਖਾਂਗੇ, ਠੀਕ ਹੈ। ਇਹ ਮੈਥ ਵਿਸ਼ੇ ਦਾ ਪੇਪਰ ਸੀ ਜਮਾਤ 10ਵੀਂ ਲਈ। ਤਾਂ ਇਹਦੇ ਜਿਹੜੇ ਸਹੀ ਆਨਸਰ ਆ ਬੇਟਾ ਆਪਾਂ ਦੇਖਾਂਗੇ। ਤੁਸੀਂ ਆਪਣੇ ਅੰਕਾਂ ਦਾ ਮਿਲਾਨ ਕਰ ਲਿਓ ਵੀ ਤੁਹਾਡੇ ਕਿੰਨੇ ਕੁਐਸਚਨ ਆ ਜਿਹੜੇ ਉਹ ਸਹੀ ਆ ਬੇਟਾ। ਤਾਂ ਈਜ਼ੀ ਸੀ ਪੇਪਰ ਵੀ, ਜਿਹੜੇ ਤਿਆਰੀ ਕਰਦੇ ਆ ਉਹਨਾਂ ਨੂੰ ਆਉਂਦਾ ਹੋਏਗਾ, ਠੀਕ ਹੈ। ਤਾਂ ਪਾਰਟ ਏ ਤੋਂ ਸ਼ੁਰੂ ਕਰਦੇ ਹਾਂ ਬੇਟਾ। ਬਹੁ ਵਿਕਲਪੀ ਪ੍ਰਸ਼ਨ ਨੇ ਪਹਿਲਾਂ ਆਪਣੇ ਕੋਲੇ 16 ਕੁਐਸਚਨ, ਤਾਂ ਅਸੀਂ ਇੱਕ ਆਪਸ਼ਨ ਚੂਜ਼ ਕਰਨੀ ਹੈ ਇਹਦੇ ਵਿੱਚੋਂ। ਤਾਂ ਪਹਿਲਾ ਪ੍ਰਸ਼ਨ ਹੈ ਵੇ, ਜੇਕਰ ਦੋ ਸੰਖਿਆਵਾਂ ਦਾ ਮੰਮਾ ਸੱਸਾ ਵਾਵਾ 1 ਹੋਵੇ ਤਾਂ ਉਹਨਾਂ ਸੰਖਿਆਵਾਂ ਨੂੰ ਕੀ ਕਿਹਾ ਜਾਂਦਾ ਵੀ? ਸਹਿ ਅਭਾਜ ਸੰਖਿਆਵਾਂ। ਜੇ HCF 1 ਹੈ ਤਾਂ numbers will be relatively prime or co prime numbers, ਠੀਕ ਹੈ ਜੀ। ਸੈਕੰਡ ਕੁਐਸਚਨ ਹੈ, ਦੋ ਸੰਖਿਆਵਾਂ ਦਾ ਲਸਾ ਬਾਵਾ LCM, ਮਮਾ ਸੱਸਾ ਬਾਵਾ HCF ਕ੍ਰਮਵਾਰ 182, 182 ਅਤੇ 13 ਹੈ। ਜੇਕਰ ਉਹਨਾਂ ਦੇ ਵਿੱਚੋਂ ਇੱਕ ਸੰਖਿਆ, one of the number is 26, ਜੇ ਇੱਕ ਸੰਖਿਆ 26 ਹੈ ਤਾਂ ਦੂਜੀ ਪਤਾ ਕਰੋ। ਬੇਟਾ ਆਪਾਂ ਨੂੰ ਪਤਾ ਹੈ ਵੀ ਮਮਾ ਸੱਸਾ ਬਾਵਾ ਗੁਣਾ ਲੱਲਾ ਸੱਸਾ ਬਾਵਾ ਬਰਾਬਰ ਹੁੰਦਾ ਦੋ ਸੰਖਿਆਵਾਂ ਦਾ ਗੁਣਨਫਲ। ਤਾਂ ਅਸੀਂ ਕੀ ਕਰਾਂਗੇ? 182 ਗੁਣਾ 13 ਕਰਕੇ 26 ਨਾਲ ਕਰ ਦਾਂਗੇ ਭਾਗ, ਤਾਂ ਆਪਣੇ ਕੋਲੇ 91 ਆ ਜਿਹੜਾ ਉਹ ਸਹੀ ਆਨਸਰ ਆ ਜੂਗੀ, ਆਪਸ਼ਨ ਪਹਿਲੀ 91। ਜੇਕਰ ਅਲਫਾ ਬੀਟਾ ਦੋ ਘਾਤੀ ਬਹੁਪਦ ax ਦੀ 2 bx c ਦੀਆਂ ਸਿਫਰਾਂ ਨੇ ਤਾਂ ਅਲਫਾ ਬੀਟਾ ਕੀ ਹੋਊਗਾ? ਅਲਫਾ ਬੀਟਾ ਮਤਲਬ ਇੱਥੇ ਕੀ ਲਿਖਿਆ ਪੁੱਤ? ਸਿਫਰਾਂ ਦੀ ਗੁਣਾ। ਤਾਂ ਗੁਣਾ ਕਿਹਦੇ ਬਰਾਬਰ ਹੋਊਗੀ? ਦੋ ਘਾਤੀ ਬਹੁਪਦ ਹੈ, ਦੋ ਘਾਤੀ ਬਹੁਪਦ ਵਿੱਚ ਸਿਫਰਾਂ ਦੀ ਗੁਣਾ ਜਿਹੜੀ ਉਹ c ਬਟਾ a ਹੋਊਗੀ। ਇੱਕ ਦੋ ਘਾਤੀ ਬਹੁਪਦ ਲਿਖਣਾ ਆਪਾਂ ਨੇ ਜਿਹਦੇ ਸਿਫਰਾਂ ਦਾ ਜੋੜ -3 ਹੈ ਤੇ ਗੁਣਾ 2 ਹੈ। ਹਾਂ ਵੀ, ਜਦੋਂ ਸਿਫਰਾਂ ਦਾ ਜੋੜ ਤੇ ਗੁਣਾ ਆਪਾਂ ਨੂੰ ਦਿੱਤੀ ਆ, ਬਹੁਪਦ ਲਿਖਣਾ, ਤਾਂ ਜਿਹੜਾ ਜੋੜ ਹੁੰਦਾ ਪੁੱਤ ਉਹਦੀ ਨਿਸ਼ਾਨੀ ਬਦਲ ਕੇ ਲਿਖਣੀ ਹੈ, ਗੁਣਾ ਨੂੰ ਐਜ਼ it is ਲਿਖਣਾ ਜਿਵੇਂ ਹੈਗੀ ਹੈ, ਹਨਾ। ਤਾਂ ਆਪਣੇ ਕੋਲੇ ਬਣ ਜੂਗਾ x square plus ਦਾ 3x 2। ਦੂਜੀ ਆਪਸ਼ਨ। ਕੇ ਦਾ ਮੁੱਲ ਪਤਾ ਕਰਨਾ ਜਿਸ ਲਈ ਸਮੀਕਰਨਾਂ ਦਾ ਇੱਕ ਹੱਲ ਹੋ ਜੇ, ਵਿਲੱਖਣ ਹੱਲ, ਯੂਨੀਕ ਸੋਲੂਸ਼ਨ ਹੋਣਾ ਚਾਹੀਦਾ। ਤਾਂ ਜੇ ਇੱਕ ਹੱਲ ਹੈ ਤਾਂ ਪਹਿਲੇ ਦੋ ਦੀ ਜਿਹੜੀ ਰੇਸ਼ੋ ਹੁੰਦੀ ਆ a1 ਬਟਾ a2 ਬਰਾਬਰ ਨਹੀਂ ਹੁੰਦਾ b1 ਬਟਾ b2, ਯਾਨੀ ਅਸੀਂ ਕਹਿ ਲਈਏ k ਬਟਾ 6 ਬਰਾਬਰ ਨਹੀਂ ਹੋਊਗਾ -1 ਬਟਾ -2, ਕੈਂਸਲ ਕਰ ਦਈਏ ਤਾਂ 2k ਬਰਾਬਰ ਨਹੀਂ ਹੋਊਗਾ 6 ਦੇ, ਜਾਂ ਅਸੀਂ ਕਹਿ ਲਈਏ k ਬਰਾਬਰ ਨਹੀਂ ਹੋਊਗਾ 3 ਦੇ, ਠੀਕ ਹੈ। ਤਾਂ ਇਹਦੇ ਲਈ ਦੂਜੀ ਆਪਸ਼ਨ ਬੀ ਆਪਸ਼ਨ ਸਹੀ। ਨੈਕਸਟ ਕੁਐਸਚਨ ਹੈ ਵੀ, ਦੋ ਘਾਤੀ ਸਮੀਕਰਨ ax ਦੀ 2 bx c ਬਰਾਬਰ 0, ਜਿੱਥੇ a ਬਰਾਬਰ 0 ਨਹੀਂ, ਦੇ ਮੂਲ ਵਾਸਤਵਿਕ ਤੇ ਅਲੱਗ-ਅਲੱਗ ਨੇ, ਭਿੰਨ ਭਿੰਨ ਨੇ, ਠੀਕ ਹੈ, ਰੀਅਲ ਨੇ ਤੇ ਡਿਸਟਿੰਕਟ ਨੇ, ਤਾਂ ਕੀ ਹੋਊਗਾ ਵੀ ਜਿਹੜਾ ਡਿਸਕ੍ਰਿਮੀਨੈਂਟ ਹੈ, ਉਸਦਾ ਜਿਹੜਾ ਵੈਲਿਊ ਹੈ, ਉਸਦਾ ਮੁੱਲ ਹੈ ਜਿਹੜਾ, ਉਹ ਵੱਡਾ ਹੋਏਗਾ 0 ਤੋਂ। B square minus 4ac greater than 0। ਅੰਕ ਗਣਿਤਕ ਲੜੀ -5 -1 3 7 ਦਾ ਅਗਲਾ ਪਦ ਕੀ ਹੋਊਗਾ? -5 ਤੋਂ ਬਾਅਦ -1 ਆ ਗਿਆ, ਫਿਰ 3 ਆ ਗਿਆ, ਫਿਰ 7 ਆ ਗਿਆ। ਦੇਖੋ, 3 ਤੇ 4 7 ਤੇ 4 ਹੋਰ ਜੋੜ ਦੋ ਵਿੱਚ ਕਿੰਨਾ ਆ ਜਾਊਗਾ ਵੀ? 11, 11 ਆ ਜਾਊਗਾ। ਦੋਵੇਂ ਧੁਰਿਆਂ ਤੇ ਸਥਿਤ ਕਿਸੇ ਬਿੰਦੂ ਦੇ ਨਿਰਦੇਸ਼ਾਂਕ ਕੀ ਹੋਣਗੇ? What is the coordinate of a point present on both axis? ਕੀ ਹੋਣਗੇ ਵੀ? 0 0। ਮੂਲ ਬਿੰਦੂ ਆ ਜਿਹੜਾ, ਉਹ ਦੋਨੋਂ ਧੁਰਿਆਂ ਦੇ ਉੱਪਰ ਆਉਂਦਾ ਵੀ, ਠੀਕ ਹੈ। ਨੈਕਸਟ ਕੁਐਸਚਨ ਹੈ, sin 2a ਬਰਾਬਰ 2 sin a ਕਦੋਂ ਸੱਚ ਹੁੰਦਾ ਵੀ? ਜਦੋਂ a ਦਾ ਮੁੱਲ ਸਾਡੇ ਕੋਲ ਕੀ ਹੋ ਜੇ? 0। ਇਹ ਬੁੱਕ ਦੇ ਵਿੱਚੋਂ ਹੀ ਆ। ਦਿੱਤੀ ਗਈ ਤ੍ਰਿਭੁਜ ਵਿੱਚ cos a ਦਾ ਮੁੱਲ ਪਤਾ ਕਰਨਾ, ਠੀਕ ਹੈ। ਆਪਾਂ ਨੂੰ ਪਤਾ ਵੀ ਥੀਟੇ ਦੇ ਸਾਹਮਣੇ ਵਾਲੀ ਜਿਹੜੀ ਸਾਈਡ ਹੈ, ਉਹ ਪਰਪੈਂਡੀਕੂਲਰ ਹੁੰਦੀ ਹੈ, ਲੰਬ ਹੁੰਦੀ ਹੈ, ਤੇ cos theta ਆਧਾਰ ਵਟਾ ਕਰਨ ਹੁੰਦਾ। ਤਾਂ ਜਦੋਂ ਅਸੀਂ ਇਹਦੇ ਵਿੱਚ ਕਰਨ ਕੱਢਾਂਗੇ, ਉਹ 5 ਆ ਜਾਊਗਾ। ਤਾਂ ਜਿਹੜਾ ਸਾਡਾ cos a ਆ, ਉਹ ਆ ਜਾਊਗਾ 3/5। ਅਰਧ ਵਿਆਸ r ਵਾਲੇ ਅਰਧ ਗੋਲੇ ਦੀ ਕੁੱਲ ਸਤ੍ਹਾ ਦਾ ਖੇਤਰਫਲ, ਠੀਕ ਹੈ। ਤਾਂ ਕੁੱਲ ਸਤ੍ਹਾ ਦਾ ਖੇਤਰਫਲ ਅਰਧ ਗੋਲੇ ਦਾ ਉਹ ਕੀ ਬਣਨਾ? 3 ਪਾਈ r ਦੀ 2। ਉਸ ਤੋਂ ਬਾਅਦ ਜੇਕਰ ਚੱਕਰ ਦੀਆਂ ਦੋ ਸਮਾਂਤਰ ਸਪਰਸ਼ ਰੇਖਾਵਾਂ ਵਿਚਕਾਰ ਦੀ ਦੂਰੀ 12 ਸੈਂਟੀਮੀਟਰ ਹੋਵੇ, ਤਾਂ ਚੱਕਰ ਦਾ ਅਰਧ ਵਿਆਸ ਕਿੰਨਾ ਹੋਊਗਾ ਵੀ? 6 ਸੈਂਟੀਮੀਟਰ, ਹਨਾ। ਜਿਹੜੀ ਉਹ ਵਿਚਕਾਰ ਦੀ ਦੂਰੀ ਆ, ਉਹ ਕੀ ਬਣ ਜੂਗਾ? ਵਿਆਸ। ਆਪਾਂ ਅਰਧ ਵਿਆਸ ਕੱਢਣਾ, 6 ਹੋ ਜੂਗਾ। ਨੈਕਸਟ ਹੈ, ਜੇਕਰ ਤ੍ਰਿਭੁਜ ABC ਸਮਰੂਪ ਤ੍ਰਿਭੁਜ DEF, ਕੋਣ A 47 ਹੋਵੇ, ਕੋਣ B 83 ਹੋਵੇ, ਤਾਂ ਕੋਣ F ਕਿੰਨਾ ਹੋਊਗਾ? ਹੁਣ ਦੇਖੋ, ਇੱਥੋਂ ਆਪਾਂ ਨੂੰ ਪਤਾ ਲੱਗਦਾ ਜਿਹੜਾ ਉਹ ਕੋਣ A ਕੋਣ ਆ, ਉਹ D ਦੇ ਬਰਾਬਰ ਹੋਊਗਾ, ਜਿਹੜਾ B ਕੋਣ ਆ, ਉਹ E ਦੇ ਬਰਾਬਰ ਹੋਊਗਾ, ਤੇ ਜਿਹੜਾ C ਕੋਣ ਆ, ਉਹ ਕਿਹਦੇ ਬਰਾਬਰ ਹੋਊਗਾ? F ਦੇ। ਮਤਲਬ ਅਸੀਂ C ਕੱਢ ਲਈਏ ਤਾਂ F ਨਿਕਲ ਜੂਗਾ। ਹੁਣ C ਕਿਵੇਂ ਨਿਕਲੂਗਾ ਵੀ? A ਤੇ B ਆਪਾਂ ਨੂੰ ਕੋਣ ਦਿੱਤੇ ਹੋਏ ਆ, A ਤੇ B ਦਾ ਜੋੜ ਕਰਕੇ ਆਪਾਂ 180 ਚੋਂ ਘਟਾ ਦਈਏ ਤਾਂ C ਨਿਕਲ ਜੂਗਾ ਨਾ। ਤਾਂ ਇਹਨਾਂ ਦਾ ਜਿਹੜਾ ਜੋੜ ਹੈ, ਉਹ ਬਣ ਜਾਂਦਾਗਾ 130। 180 ਚੋਂ ਘਟਾ ਦਾਂਗੇ ਤਾਂ ਕਿੰਨਾ ਆ ਜਾਊਗਾ? 50 ਡਿਗਰੀ ਆ ਜਾਊਗਾ C। ਤਾਂ F ਵੀ ਇਹਦੇ ਬਰਾਬਰ ਹੀ ਹੈ, ਤਾਂ F ਵੀ 50 ਆ ਜਾਊ। ਇੱਕ ਗੇਂਦਬਾਜ਼ ਦੁਆਰਾ 10 ਕ੍ਰਿਕਟ ਮੈਚਾਂ ਵਿੱਚ ਲਏ ਗਏ ਵਿਕਟਾਂ ਦੀ ਸੰਖਿਆ ਸਾਨੂੰ ਦਿੱਤੀ ਹੈ, ਬਹੁਲਕ ਪਤਾ ਕਰੋ ਕਹਿੰਦੇ। ਹੁਣ ਬਹੁਲਕ ਕੀ ਹੁੰਦਾ ਵੀ ਜਿਹੜਾ ਸਭ ਤੋਂ ਵੱਧ ਵਾਰ ਆਇਆ। ਜਿਵੇਂ ਇੱਥੇ ਕੌਣ ਆਇਆ ਹੋਇਆ ਸਭ ਤੋਂ ਵੱਧ ਵਾਰ? 2 ਆਇਆ, ਤਾਂ 2 ਇਹਨਾਂ ਦਾ ਕੀ ਹੈ ਵੀ? ਬਹੁਲਕ ਹੈ, ਮੋਡ ਹੈ। ਚੰਗੀ ਤਰ੍ਹਾਂ ਫੈਂਟੀ ਗਈ 52 ਪੱਤਿਆਂ ਦੀ ਤਾਸ਼ ਵਿੱਚੋਂ ਇੱਕ ਬਾਦਸ਼ਾਹ ਹੋਣ ਦੀ ਕੀ ਸੰਭਾਵਨਾ? ਹੁਣ ਵੀ ਕਿੰਨੇ ਬਾਦਸ਼ਾਹ ਹੁੰਦੇ ਨੇ, ਕਿੰਗ ਕਿੰਨੇ ਹੈਗੇ ਤਾਸ਼ ਦੇ ਵਿੱਚ? 4 ਨੇ। ਟੋਟਲ ਪੱਤੇ 52 ਨੇ, ਤਾਂ 4/52, 4 ਏਕਮ 4, 13 ਚੌਕਾ 52, ਮਤਲਬ 1/13।
ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਲਾਸਟ, ਇੱਕ 5 ਮਿੰਟਾਂ ਵਾਲੀ ਸੂਈ ਦੀ ਲੰਬਾਈ, ਮਿੰਟਾਂ ਵਾਲੀ ਸੂਈ ਦੀ ਲੰਬਾਈ 14 ਸੈਂਟੀਮੀਟਰ ਹੈ। ਇਸ ਸੂਈ ਦੁਆਰਾ 5 ਮਿੰਟ ਵਿੱਚ ਤੈਅ ਕੀਤਾ ਗਿਆ ਖੇਤਰ ਆ ਜਿਹੜਾ, ਉਹਦਾ ਕੋਣ ਕਿੰਨਾ ਹੋਊਗਾ? ਹਾਂ ਵੀ, ਜਿਹੜੀ ਮਿੰਟਾਂ ਵਾਲੀ ਸੂਈ ਆ ਉਹ 1 ਮਿੰਟ ਵਿੱਚ 6 ਡਿਗਰੀ ਦਾ ਕੋਣ ਬਣਾਉਂਦੀ ਹੈ, ਤਾਂ 5 ਮਿੰਟਾਂ 'ਚ 30 ਡਿਗਰੀ ਦਾ ਕੋਣ ਆ ਜਿਹੜਾ ਉਹ ਬਣਾਊਗੀ। ਠੀਕ ਹੈ ਜੀ। ਨੈਕਸਟ ਆਪਾਂ ਸਹੀ ਗੱਲ ਦੱਸਣੀ ਹੈ, ਟਰੂ ਫਾਲਸ। ਸਮੀਕਰਨ a1x b1y c1 0, a2x b2y c2 ਬਰਾਬਰ 0। ਜੇਕਰ a1 ਵਟਾ a2 ਬਰਾਬਰ b1 ਵਟਾ b2 ਹੈ, ਬਰਾਬਰ ਨਹੀਂ c1 ਵਟਾ c2, ਤਾਂ ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ। ਇਹ ਬਿਲਕੁਲ ਸਹੀ ਹੈ ਵੀ। ਦੋ ਘਾਤੀ ਸਮੀਕਰਨ x ਦੀ 2 1 ਬਰਾਬਰ 0 ਦੇ ਮੂਲ 1 1 ਹਨ, ਇਹ ਵੀ ਬਿਲਕੁਲ ਸਹੀ ਹੈ। ਠੀਕ ਹੈ, ਜਦੋਂ ਇਹਨੂੰ ਹੱਲ ਕਰਾਂਗੇ ਨਹੀਂ ਨਿਕਲਣਗੇ। -3, -5, -7 ਦਾ ਜਿਹੜਾ ਸਾਂਝਾ ਅੰਤਰ ਹੈ ਉਹ -2 ਹੈ, ਇਹ ਵੀ ਬਿਲਕੁਲ ਸਹੀ ਹੈ। ਥੀਟਾ ਦੇ ਵਧਣ ਨਾਲ ਸਾਈਨ ਥੀਟਾ ਦਾ ਮੁੱਲ ਵੱਧਦਾ ਹੈ, ਇਹ ਵੀ ਬਿਲਕੁਲ ਸਹੀ ਹੈ। ਐਚ ਤੇ ਅਰਧਵਿਆਸ ਆਰ ਵਾਲੇ ਸਿਲੰਡਰ ਦਾ ਆਇਤਨ ਪਾਈ ਆਰ ਸਕੁਅਰ ਐਚ ਹੈ, ਇਹ ਵੀ ਬਿਲਕੁਲ ਸਹੀ ਹੈ। ਠੀਕ ਹੈ। ਨੈਕਸਟ ਹੈ, ਇੱਕ ਪਾਸੇ ਨੂੰ ਸੁੱਟਣ ਦੇ ਟਾਂਕ ਸੰਖਿਆ ਹੋਣ ਦੀ ਸੰਭਾਵਨਾ 3/4 ਹੁੰਦੀ ਹੈ ਵੀ, ਇਹ ਗਲਤ ਹੈ, 1/2 ਹੁੰਦੀ ਹੈ। ਚੱਕਰ ਦੇ ਬਾਹਰੀ ਬਿੰਦੂ ਤੋਂ ਸਿਰਫ ਇੱਕ ਹੀ ਸਪਰਸ਼ ਰੇਖਾ ਖਿੱਚੀ ਜਾ ਸਕਦੀ ਹੈ, ਇਹ ਵੀ ਗਲਤ ਹੈ, ਦੋ ਖਿੱਚੀਆਂ ਜਾ ਸਕਦੀਆਂ। ਠੀਕ ਹੈ, ਲਾਸਟ ਤੋਂ ਗਲਤ ਹੈ, ਬਾਕੀ ਸਹੀ ਹੈ। A1x b1y c1 0, a2x b2y c2 0। ਜੇ ਪਹਿਲੇ ਦੋ ਬਰਾਬਰ ਨਹੀਂ ਤਾਂ ਕਿੰਨੇ ਹੱਲ ਹੋਣਗੇ? ਹੁਣ ਪਹਿਲੇ ਦੋ ਬਰਾਬਰ ਨਹੀਂ ਤਾਂ ਕਾਟਵੀਆਂ ਰੇਖਾਵਾਂ, ਤਾਂ ਉਹਨਾਂ ਦਾ ਕਿੰਨਾ ਹੱਲ ਹੁੰਦਾ? ਇੱਕ ਹੱਲ ਹੁੰਦਾ ਵੀ, ਵਨ ਸੋਲੂਸ਼ਨ। ਸਾਰੇ ਵਰਗ ਡੈਸ਼ ਹੁੰਦੇ ਨੇ। ਠੀਕ ਹੈ, ਕੀ ਹੁੰਦੇ ਨੇ ਵੀ? ਸਮਰੂਪ ਹੁੰਦੇ ਨੇ, ਸਿਮਿਲਰ ਹੁੰਦੇ ਨੇ। ਠੀਕ ਹੈ ਜੀ। ਬਿੰਦੂ P 2 3 ਦੀ x ਧੁਰੇ ਤੋਂ ਦੂਰੀ ਕਿੰਨੀ ਹੈ? ਹਾਂਜੀ, x ਧੁਰੇ ਤੋਂ ਦੂਰੀ ਕੀ ਹੁੰਦੀ ਹੈ? Y ਵਾਲਾ ਪੁਆਇੰਟ ਹੁੰਦਾ। ਜੇ ਆਪਾਂ ਕਹਾਂਗੇ ਵੀ x ਧੁਰੇ ਤੋਂ ਦੂਰੀ ਦੱਸੋ ਤਾਂ y ਵਾਲਾ ਨਿਰਦੇਸ਼ਾਂਕ ਹੁੰਦਾ ਨਾ। Y ਵਾਲਾ ਨਿਰਦੇਸ਼ਾਂਕ ਕਿੰਨਾ ਇੱਥੇ? 3 ਇਕਾਈਆਂ, ਤਾਂ ਕਿੰਨਾ ਬਣ ਜੂਗਾ ਵੀ? 3 ਇਕਾਈਆਂ, 3 ਯੂਨਿਟਸ। ਅਰਧਵਿਆਸੀ r ਵਾਲੇ ਚੱਕਰ ਦੇ ਅਰਧਵਿਆਸੀ ਖੰਡ ਦਾ ਖੇਤਰਫਲ ਜਿਹਦਾ ਕੋਣ P degree ਹੈ, ਤਾਂ ਕਿੰਨਾ ਬਣੂਗਾ ਵੀ? P ਵਟਾ 360 ਗੁਣਾ ਪਾਈ r square. R ਆਪਣਾ ਕੈਪੀਟਲ ਹੈ ਤਾਂ ਕੈਪੀਟਲ ਲਿਖ ਦਾਂਗੇ, P ਵਟਾ 360 ਗੁਣਾ ਪਾਈ r square. ਜੇਕਰ ਗੋਲੇ ਦਾ ਅਰਧਵਿਆਸ 3 ਗੁਣਾ ਕਰ ਦਿੱਤਾ ਜਾਵੇ ਤਾਂ ਉਸ ਦਾ ਆਇਤਨ 30 ਤੀਆ 9 ਤੀਆ 27 ਗੁਣਾ ਹੋ ਜਾਵੇਗਾ ਵੀ। ਠੀਕ ਹੈ। ਡੈਸ਼ ਕੇਂਦਰੀ ਪ੍ਰਵਿਰਤੀ ਦਾ ਇੱਕ ਮਾਪ ਹੈ ਜੋ ਕਿਸੇ ਅੰਕੜੇ ਦਾ ਸਭ ਤੋਂ ਵਿਚਕਾਰਲਾ ਮੁੱਲ ਹੁੰਦਾ। ਕੌਣ ਹੁੰਦਾ ਵੀ ਮਿਡਲ ਵੈਲਿਊ? ਵਿਚਕਾਰ ਚੋਂ ਚੁਣਨੇ ਆਪਾਂ, ਉਹ ਕੀ ਹੁੰਦੀ ਆ ਵੀ? ਮੱਧਕਾ ਹੁੰਦੀ ਹੈ ਵੀ। ਜੇ ਅਸੀਂ ਇੰਗਲਿਸ਼ 'ਚ ਕਹਿ ਲਈਏ ਤਾਂ ਉਹ ਕੀ ਹੁੰਦਾ? ਮੀਡੀਅਨ। ਠੀਕ ਹੈ ਪੁੱਤ। ਨੈਕਸਟ ਹੈ, ਕਿਸੇ ਘਟਨਾ ਦੇ ਵਾਪਰਨ ਦੀ ਤੇ ਕਿਸੇ ਘਟਨਾ ਦੇ ਨਾ ਵਾਪਰਨ ਦੀ ਸੰਭਾਵਨਾ ਦਾ ਜਿਹੜਾ ਜੋੜ ਹੈ ਉਹ ਕਿੰਨਾ ਹੁੰਦਾ ਵੀ? 1 ਹੁੰਦਾ। ਠੀਕ ਹੈ ਬੇਟਾ, ਇਹ ਸੀਗੇ ਤੁਹਾਡੇ 30 ਕੁਐਸਚਨ ਇੱਕ ਇੱਕ ਨੰਬਰ ਤੇ।
ਬਾਕੀ ਕੁਐਸਚਨ 2-2 ਨੰਬਰ ਦੇ ਨੇ, ਬਿਲਕੁਲ ਈਜ਼ੀ ਨੇ ਵੀ, ਠੀਕ ਹੈ। ਪਹਿਲਾਂ ਗੁਣਨਖੰਡ ਬਣਾ ਲਓਗੇ, ਸਾਂਝੇ ਗੁਣਨਖੰਡ ਮਮਾ ਸੱਸਾ ਬਾਬਾ ਆ ਜਾਊਗਾ। ਇੱਕੋ ਵਾਰੀ ਗੁਣਨਖੰਡ ਬਣਾ ਲਓ, ਜਿਹੜੇ ਸਾਈਡ ਤੇ ਨਿਕਲਣਗੇ ਗੁਣਾ ਕਰਕੇ ਲੱਸਾ ਬਾਬਾ ਆ ਜਾਊ। ਸਿਫਰ ਕੱਢਣੇ ਸੀ ਵੀ 4u² plus 8 ਦੇ ਸਿਫਰ ਕੱਢੋ, ਇਹ ਵੀ ਬਿਲਕੁਲ ਸਿੰਪਲ ਤੁਸੀਂ ਹੱਲ ਕਰ ਸਕਦੇ ਜੀ। 4u² ਬਰਾਬਰ -8 ਨਾ, ਤਾਂ ਇੱਥੋਂ ਤੁਸੀਂ ਕੱਢ ਸਕਦੇ ਆ, ਕੱਢ ਲਾਂਗੇ ਨਾ, ਹੱਲ ਕਰਕੇ ਕੱਢ ਸਕਦੇ ਹਾਂ। ਨੈਕਸਟ ਹੈ, ਛਤਰੀ ਦੇ 8 ਭਾਗ ਹਨ, 45 ਸੈਂਟੀਮੀਟਰ ਨੂੰ ਲਗਾਤਾਰ ਭਾਗ ਦੇ ਵਿਚਕਾਰ ਦਾ ਖੇਤਰਫਲ ਪਤਾ ਕਰੋ। ਤਾਂ ਪਹਿਲਾਂ ਅਸੀਂ 360 ਨੂੰ 8 ਨਾਲ ਭਾਗ ਕਰਕੇ ਕੋਣ ਕੱਢ ਲਾਂਗੇ 45 ਡਿਗਰੀ, ਠੀਕ ਹੈ। ਉਸ ਤੋਂ ਬਾਅਦ 45 ਆਪਣੇ ਕੋਲੇ ਥੀਟਾ 45 ਆ, ਆਰ ਆਪਣੇ ਕੋਲੇ 45 ਆ, ਤਾਂ ਥੀਟਾ ਬਟਾ 360 ਗੁਣਾ ਪਾਈ ਆਰ ਦੀ 2 ਲਾ ਕੇ ਕੱਢ ਲਾਂਗੇ। ਨੈਕਸਟ ਕੁਐਸਚਨ ਹੈ, 52 ਪੱਤਿਆਂ ਦੀ ਤਾਸ਼ ਵਿੱਚੋਂ ਇੱਕ ਪੱਤਾ ਬਾਹਰ ਕੱਢਿਆ ਗਿਆ, ਕੀ ਸੰਭਾਵਨਾ ਵੀ ਉਹ ਕੱਢਿਆ ਗਿਆ ਪੱਤਾ ਚਿੱਤਰ ਪੱਤਾ ਹੈ? ਹਾਂ ਵੀ ਫੇਸ ਕਾਰਡ ਹੈ, ਆਪਾਂ ਨੂੰ ਪਤਾ ਵੀ ਚਿੱਤਰ ਪੱਤੇ ਕਿੰਨੇ ਹੁੰਦੇ ਆ ਟੋਟਲ 12 ਬਟਾ 52, ਕੱਟ ਦਾਂਗੇ, ਠੀਕ ਹੈ। ਇਹਨੂੰ ਕੱਟ ਦਿਓ ਜਿੰਨੇ ਤੇ ਵੀ ਆਊ ਹੈ ਨਾ, 4 ਤੇ ਕੱਟ ਦਿਓ, 4 ਤੀਏ 12, 13 ਚੌਕਾ 52, 3 ਬਟਾ 13 ਆ ਜਾਊ। ਨੈਕਸਟ ਲਾਲ ਰੰਗ ਦਾ ਚਿੱਤਰ ਪੱਤਾ। ਹੁਣ ਲਾਲ ਰੰਗ ਦੇ ਚਿੱਤਰ ਪੱਤੇ ਕਿੰਨੇ ਹੋਣਗੇ? ਹੁਣ ਆਪਾਂ ਨੂੰ ਪਤਾ ਵੀ ਟੋਟਲ 12 ਹੁੰਦੇ ਆ, ਲਾਲ ਰੰਗ ਦੇ ਕਿੰਨੇ ਹੋਣਗੇ? 6 ਬਟਾ 52, ਇਹਨੂੰ ਵੀ ਕੱਟ ਦੋਗੇ, ਠੀਕ ਹੈ, 2 ਤੇ ਕੱਟਿਆ ਜਾਊਗਾ ਤਾਂ 3 ਬਟਾ 26 ਆਨਸਰ ਆ ਜਾਊਗਾ। ਹਾਂ ਵੀ ਨੈਕਸਟ ਆ ਗਿਆ ਬਤ 4-4 ਅੰਕ ਵਾਲੇ ਸਾਰੇ ਆਪਣੀ ਬੁੱਕ ਦੇ ਵਿੱਚੋਂ ਆ, ਕੋਈ ਸਮੱਸਿਆ ਵਾਲੀ ਗੱਲ ਇਹਦੇ ਵਿੱਚ ਹੈ ਨਹੀਂ ਗੀ ਵੀ, ਠੀਕ ਹੈ। ਇਹ ਈਜੀ ਸੀਗੇ। ਉਸ ਤੋਂ ਬਾਅਦ ਥਿਓਰਮ 6 ਨੰਬਰ ਦੇ ਵਿੱਚ ਦੋ ਚੱਲਾਂ ਵਾਲੇ ਰੇਖੀ ਸਮੀਕਰਨਾਂ ਜੋੜੇ ਚੋਂ ਬਹੁਤ ਇੰਪੋਰਟੈਂਟ ਸੀ, ਇਹ ਤੁਹਾਨੂੰ ਆਉਂਦੇ ਹੋਣਗੇ, ਈਜ਼ੀ ਸੀਗੇ। ਉਸ ਤੋਂ ਬਾਅਦ ਥੇਲ ਥਿਓਰਮ ਆ ਗਈ ਪੁੱਤ, ਜਾਂ ਚੱਕਰ ਦੇ ਵਿੱਚ ਜਿਹੜਾ ਲਾਸਟ ਕੁਐਸਚਨ ਆ ਜਾਂ ਦੇ ਵਿੱਚ ਉਹ ਆ ਗਿਆ। ਨੈਕਸਟ ਬਹੁਤ ਇੰਪੋਰਟੈਂਟ ਕੁਐਸਚਨ ਮੱਧਮਾ ਚੈਪਟਰ ਦੇ ਵਿੱਚੋਂ ਆ ਰਿਹਾ ਹੈਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਤੁਹਾਨੂੰ ਨਹੀਂ ਆਉਂਦਾ ਤਾਂ ਬੋਲਕ ਦੇ ਵਿੱਚੋਂ ਵੀ ਇਹ ਕੁਐਸਚਨ ਇੱਕ ਆਇਆ ਸੀਗਾ, ਹਨਾ। ਈਜ਼ੀ ਸੀਗੇ ਬਾਕੀ 6-6 ਨੰਬਰਾਂ ਵਾਲੇ ਸਾਰੇ। ਤਾਂ ਉਮੀਦ ਆ ਵੀ ਤੁਹਾਨੂੰ ਇਹ ਪੇਪਰ ਆ ਜਿਹੜਾ ਸਾਰਾ ਆਉਂਦਾ ਹੋਣਾ, ਵਧੀਆ ਨੰਬਰ ਤੁਹਾਡੇ ਆ ਗਏ ਹੋਣੇ ਆ। Thank you ਬੇਟਾ।